ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੀ ਪਾਰਕ ਚੋਂ ਖੇਲ ਕੇ ਆਇਆ ਤਾ ਫੁੱਟਬਾਲ। ਮੈਂ
ਗੁਰਸਾਹਿਬ ਸਿੰਘ ਗਿਆ ਹੋਇਆ ਸੀਗਾ ਪਾਰਕ 'ਚ, ਉਹਦਾ ਫੁੱਟਬਾਲ ਦਾ ਗਰਾਊਂਡ ਆ, ਫੁੱਟਬਾਲ ਖੇਡ ਕੇ ਆਇਆ। ਇਹਨੂੰ ਆ ਕੇ ਲੱਗਿਆ ਹੀ ਭੁੱਖ, ਕਹਿੰਦਾ ਮੰਮਾ ਮੈਨੂੰ ਕੁਛ ਬਣਾ ਕੇ ਖਿਲਾਓ।
ਮੈਂ ਖਾਣੇ ਆ ਕੁਲਚੇ।
ਗੁਰਸਾਹਿਬ ਨੇ ਅੱਜ ਕਰੀ ਆ ਫਰਮਾਇਸ਼, ਮੈਨੂੰ ਕੁਲਚੇ ਬਣਾ ਕੇ ਖਿਲਾਓ, ਕਹਿੰਦਾ ਮੰਮਾ।
ਇੰਡੀਆ ਦੀ ਯਾਦ ਆ ਗਈ ਸੀ, ਇਸ ਲਈ ਕੁਲਚੇ ਖਾਣੇ
ਇਹਨੂੰ ਆ ਗਈ ਆਪਣੇ ਇੰਡੀਆ ਦੀ, ਪੰਜਾਬ ਦੀ ਯਾਦ।
ਇਹ ਰੇੜੀ ਵਾਲੇ ਕੁਲਚੇ ਦੀ।
ਕਹਿੰਦਾ ਮੰਮਾ ਰੇਹੜੀ ਵਾਲੇ ਕੁਲਚੇ ਬਣਾ ਕੇ ਖਿਲਾਓ। ਚਲੋ ਅੱਜ ਇਹਨੂੰ ਆਪਾਂ ਖਿਲਾਉਂਦੇ ਆ ਕੁਲਚੇ ਬਣਾ ਕੇ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਦੀ ਨਾਲ ਰੈਸਪੀ।
ਅੱਜ ਦਾ ਮੌਸਮ ਵੀ ਅੱਜ ਦਾ ਮੌਸਮ ਵੀ ਬੜਾ ਸੋਹਣਾ ਹੋਇਆ, ਹਵਾ ਚੱਲਦੀ ਆ, ਠੰਡੀ ਠੰਡੀ ਹਵਾ,
ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ ਹੈ, ਠੰਡੀ ਠੰਡੀ ਹਵਾ ਵਿੱਚ ਕੁਲਚੇ ਖਾਣ ਦਾ ਜਿਹੜਾ ਵੱਖਰਾ ਹੀ ਨਜ਼ਾਰਾ। ਠੰਡਾ ਠੰਡਾ ਮੌਸਮ, ਨਾਲ ਦੀ ਨਾਲ ਆਪਾਂ ਬਣਾਉਂਦੇ ਆ ਕੁਲਚੇ। ਚਲੋ ਬਣਾਉਂਦੇ ਆ ਕੁਲ, ਉਹ ਵੀ ਗਰਮ
ਉਹ ਵੀ ਗਰਮ ਗਰਮ, ਉਹ ਵੀ ਗਰਮ ਗਰਮ ਠੰਡੀ ਠੰਡੀ ਹਵਾ 'ਚ ਖਾਓਗੇ ਗਰਮ ਗਰਮ ਕੁਲਚੇ,
ਕੁਲਚੇ ਬਣਾਉਣ ਦੀ ਤਿਆਰੀ। ਆਪਾਂ ਨੇ ਜਿਹੜੇ ਆਲੂ ਆ ਅਤੇ ਛੋਲੇ ਚਿੱਟੇ ਇਹ ਉਬਾਲ ਕੇ ਰੱਖ ਲਏ, ਬੋਇਲ ਕਰਕੇ ਰੱਖ ਲਏ। ਨਾਲੇ ਆਪਾਂ ਨੇ ਕੱਟਿਆ ਹੋਇਆ ਅੱਜ ਘਰ ਦਾ ਤਾਜ਼ਾ ਪਿਆਜ਼, ਸਪਰਿੰਗ ਅਨੀਅਨ, ਨਾਲੇ ਟਮਾਟਰ, ਨਾਲੇ ਹਰੀ ਮਿਰਚ। ਗੁਰਸਾਹਿਬ ਸਿੰਘ ਦਿਖਾਊਗਾ ਤਾਜ਼ੇ ਤਾਜ਼ੇ ਹਰੇ ਪਿਆਜ਼, ਘਰ ਦੇ ਪਿਆਜ਼ਾਂ ਦਾ ਜਿਹੜਾ ਵੱਖਰਾ ਨਜ਼ਾਰਾ, ਕੁਲਚੇ 'ਚ ਵੀ ਵੱਖਰਾ ਜਿਹੜਾ ਇਹਦਾ ਸਵਾਦ ਆਊਗਾ, ਬਹੁਤ ਜ਼ਿਆਦਾ ਘੈਂਟ।
ਬਹੁਤ ਘੈਂਟ।
ਚਲੋ ਕਰਦੇ ਆਪਾਂ ਤਿਆਰੀ ਬਣਾਉਣ ਦੀ।
ਊ
ਕਰੇ ਹੋਏ ਇਹਨੂੰ ਆਪਾਂ ਨੇ ਇੱਦਾਂ ਨਾ ਇਸ ਤਰੀਕੇ ਨਾਲ ਨਾ ਕੱਟ ਲਾ ਕੇ ਬਰੀਕ ਬਰੀਕ ਕੱਟ ਲੈਣਾ ਸਾਰੇ ਆਲੂਆਂ ਨੂੰ, ਇੱਦਾਂ ਬਰੀਕ ਬਰੀਕ ਆਪਾਂ ਕੱਟਾਂਗੇ। ਇਹਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਫਿਰ ਕੱਟੇ ਹੋਏ ਆਲੂਆਂ ਦਾ। ਪਹਿਲਾਂ ਹੁਣ ਆਪਾਂ ਨੇ ਗੈਸ ਕਰ ਲਿਆ ਔਨ, ਹੁਣ ਆਪਾਂ ਵਿੱਚ ਪਾਵਾਂਗੇ ਇਹਦੇ ਬਟਰ। ਬਟਰ ਨੂੰ ਕਰੂੰਗੇ ਚੰਗੀ ਤਰ੍ਹਾਂ ਮੈਲਟ।
ਬਟਰ ਤਾਂ ਮੈਨੂੰ ਬਹੁਤ ਟੇਸਟੀ ਲੱਗਦਾ ਹੈ,
ਕੁਲਚਿਆਂ 'ਚ ਜਿਹੜਾ ਬਟਰ ਦਾ ਸਵਾਦ ਉਹ ਵੀ ਵੱਖਰਾ ਹੀ ਹੁੰਦਾ,
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਆਪਣਾ ਬਟਰ ਆ ਜਿਹੜਾ ਮੈਲਟ ਹੋ ਰਿਹਾ ਵਿੱਚ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਛੋਲੇ, ਚਿੱਟੇ ਛੋਲੇ ਉਬਾਲ ਕੇ ਰੱਖੇ ਹੋਏ ਆ।
ਛੋਲੇ
ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਵਿੱਚ ਪਾ ਕੇ ਰੋਸਟ ਕਰੂੰਗੇ। ਆਪਣਾ ਬਟਰ ਪਿਘਲ ਗਿਆ ਹੁਣ ਚੰਗੀ ਤਰ੍ਹਾਂ। ਹੁਣ ਆਪਾਂ ਪਾਉਂਦੇ ਹਾਂ ਵਿੱਚ ਚਿੱਟੇ ਛੋਲੇ ਬੋਇਲ ਕਰੇ ਹੋਏ, ਥੋੜ੍ਹੇ ਜਿਹੇ ਇਹਨਾਂ ਨੂੰ ਕਰਾਂਗੇ ਰੋਸਟ।
ਛੋਲੇ।
ਹੁਣ ਆਪਣੇ ਜਿਹੜੇ ਛੋਲੇ ਆ ਚੰਗੀ ਤਰ੍ਹਾਂ ਰੋਸਟ ਹੋ ਗਏ, ਦੇਖੋ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਆਲੂ, ਇਹਨਾਂ ਨੂੰ ਵੀ ਕਰਾਂਗੇ ਰੋਸਟ ਵਿੱਚ ਪਾ ਕੇ।
ਆਲੂ ਕੁਲਚਿਆਂ ਦੇ ਅੰਦਰ ਇਹ ਦੋਨਾਂ ਦਾ ਮਿਕਸਰ ਬਹੁਤ ਘੈਂਟ ਲੱਗਦਾ।
ਇਹਨਾਂ ਨੂੰ ਵੀ ਆਪਾਂ ਵਿੱਚ ਚੰਗੀ ਤਰ੍ਹਾਂ ਜਿਹੜੇ ਰੋਸਟ ਕਰ ਲਾਂਗੇ। ਗੁਰਸਾਹਿਬ ਸਿੰਘ ਦੇ ਫੇਵਰੇਟ ਕੁਲਚੇ, ਨਾਲੇ ਗੁਰਸਾਹਿਬ ਵੀ ਸਿੱਖ ਰਿਹਾ ਨਾਲ ਦੀ ਨਾਲ ਰੈਸਪੀ, ਹਨਾ ਗੁਰਸਾਹਿਬ?
ਬਹੁਤ ਸਾਰੀਆਂ ਸਿੱਖਣੀਆਂ ਹਜੇ, ਬੜੇ ਹੋ ਕੇ ਫਿਰ ਮੈਂ ਵੀ ਬਣਾਇਆ ਕਰਨੇ।
ਬਹੁਤ ਸਾਰੀ। ਗੁਰਸਾਹਿਬ ਕਹਿੰਦਾ ਵੱਡਾ ਹੋ ਕੇ ਫਿਰ ਮੈਂ ਵੀ ਬਣਾ ਕੇ ਖਿਲਾਇਆ ਕਰੂੰਗਾ। ਹੁਣ ਆਪਣੇ ਆਲੂ ਵੀ ਚੰਗੀ ਤਰ੍ਹਾਂ ਹੋ ਗਏ ਰੋਸਟ ਔਰ ਛੋਲੇ ਵੀ ਚੰਗੀ ਤਰ੍ਹਾਂ ਹੋ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲਾ। ਮਸਾਲੇ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ,
ਮੇਰੀ ਫੇਵਰਟ।
ਔਰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਮਚੂਰ ਪਾਊਡਰ। ਆਮਚੂਰ ਪਾਊਡਰ ਨਾਲ ਜਿਹੜਾ ਟੇਸਟ ਇਹਦਾ ਬਹੁਤ ਵਧੀਆ ਆਉਂਦਾ। ਇਹਦੇ ਵਿੱਚ ਐਡ ਕਰਾਂਗੇ ਚਨਾ ਮਸਾਲਾ। ਇਹ ਹੈਗਾ ਆਪਣਾ ਜੀਰਾ ਪਾਊਡਰ। ਐਡ ਕਰਾਂਗੇ ਚਾਟ ਮਸਾਲਾ। ਪਾ ਕੇ ਇਹਨੂੰ ਬਣਾਵਾਂਗੇ ਚਟਪਟਾ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਇੱਕ ਚੀਜ਼ ਆਪਾਂ ਫੇਰ ਭੁੱਲ ਗਏ ਹਮੇਸ਼ਾ ਦੀ ਤਰ੍ਹਾਂ, ਉਹ ਕੀ? ਨਮਕ।
ਇਹ ਹਮੇਸ਼ਾ ਕੋ ਭੁੱਲਦੇ ਹੁੰਦੇ ਆ,
ਗੁਰਸਾਹਿਬ ਭੁਲਾ ਦਿੰਦਾ ਕਿਉਂਕਿ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਆਪਾਂ ਨੇ ਪਾਉਣਾ ਸਵਾਦ ਅਨੁਸਾਰ,
ਜਿਹਨੂੰ ਜਿੰਨਾ ਪਸੰਦ ਆ।
ਜਿਹਨੂੰ ਜਿੰਨਾ ਪਸੰਦ ਆ। ਨਮਕ ਪਾ ਲਿਆ, ਮਿਕਸ ਕਰਾਂਗੇ ਹੁਣ ਆਪਾਂ। ਹਾਂ, ਮਸਾਲਾ ਇਹ ਚੰਗੀ ਤਰ੍ਹਾਂ ਹੋ ਗਿਆ, ਇਹਨੂੰ ਆਪਾਂ ਹੁਣ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਮਸਾਲੇ ਵਿੱਚ ਕੀ ਕਰਨਾ, ਕੀ ਪਾਉਣਾ? ਹੁਣ ਪਾਵਾਂਗੇ ਸੌਸਿਸ ਜਿਹੜੀਆਂ ਮੇਨ ਆ। ਇਹਦੇ ਵਿੱਚ ਐਡ ਕਰਾਂਗੇ ਆਪਾਂ ਟਮਾਟੋ ਕੈਚਅਪ।
ਜਿਹੜੀ ਮੇਰੀ ਫੇਵਰਟ ਆ ਬਹੁਤ ਜ਼ਿਆਦਾ।
ਗੁਰਸਾਹਿਬ ਦਾ ਵੈਸੇ ਸਭ ਕੁਝ ਫੇਵਰੇਟ ਆ।
ਇਹ ਵੀ ਗੱਲ ਸਹੀ ਆ।
ਇਹ ਹੈਗੀ ਆਪਣੀ ਸੁੱਗੋ, ਵੈਸੇ ਇਟਲੀ ਜੁਰੇ ਸੁੱਗੋ ਕਹਿੰਦੇ, ਥੋੜ੍ਹੀ ਜਿਹੀ ਇਹ ਵੀ ਪਾਵਾਂਗੇ, ਟਮਾਟਰਾਂ ਦੀ ਹੈ।
ਇਹ ਵੀ ਬਹੁਤ ਟੇਸਟੀ ਹੁੰਦੀ ਆ।
ਇਹਦੇ ਨਾਲ ਵੀ ਟੇਸਟ ਆ ਜਿਹੜਾ ਇਹਦਾ ਬਹੁਤ ਵਧੀਆ ਆਉਂਦਾ। ਔਰ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਸੋਆ ਸੌਸ, ਥੋੜ੍ਹੀ ਜਿਹੀ ਪਾਉਣੀ ਬਸ।
ਬਸ ਦੇਖੋ, ਫੁੱਲ ਬਣ ਚੁੱਕਿਆ ਪੂਰਾ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੀਆਂ ਸੌਸਿਸ ਆ ਰਲਾ ਲੈਣੀਆਂ, ਵਿੱਚ ਮਿਕਸ ਕਰ ਲਓ ਚੰਗੀ ਤਰ੍ਹਾਂ।
ਦੇਖੋ ਹੁਣ ਇਹਦਾ ਰੰਗ ਵੀ ਕਿੰਨਾ ਵਧੀਆ ਹੋਣ ਲੱਗ ਗਿਆ।
ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆਇਆ, ਬਹੁਤ ਹੀ ਵਧੀਆ, ਬਿਊਟੀਫੁਲ।
ਮੈਂ ਨਾ ਆਪਣੇ ਮਸਾਲੇ ਐਡ ਕਰੇ, ਹੁਣ ਸੌਸਾਂ। ਹੁਣ ਦੇਖੋ ਇਹਦਾ ਕਲਰ ਕਿੰਨਾ ਪਿਆਰਾ ਹੋ ਗਿਆ।
ਪਹਿਲਾਂ ਕਲਰ ਦੇਖ ਕੇ ਉਹ ਇੰਨੀ ਜ਼ਿਆਦਾ ਭੁੱਖ ਲੱਗ ਜਾਂਦੀ ਆ।
ਖਾਣੇ 'ਚ ਪਰ ਜਿਹੜਾ ਬਾਅਦ 'ਚ ਮਜ਼ਾ ਆਉਂਦਾ ਉਹ ਅਲੱਗ, ਉਹ ਵੀ ਡੋਰੇਮੋਨ ਦੇਖਣ ਨਾਲ।
ਉਹ ਅਲੱਗ ਤੋਂ। ਇਹਨਾਂ ਨੂੰ ਦੇਖ ਕੇ ਸਾਨੂੰ ਆ ਗਈ ਆਪਣੇ ਪੰਜਾਬ ਦੀ ਯਾਦ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼।
ਸਾਰੀ ਵੈਜੀਟੇਬਲਸ,
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਔਰ ਪਾਵਾਂਗੇ ਹਰੀ ਮਿਰਚ।
ਟਮਾਟਰ,
ਕਰ ਲਓ ਮਿਕਸ। ਹੁਣ ਆਪਣਾ ਮਸਾਲਾ ਹੋ ਚੁੱਕਿਆ ਤਿਆਰ। ਦੇਖੋ ਕਿੰਨਾ ਸੋਹਣਾ ਕਲਰ ਆਇਆ ਇਹਦਾ, ਰੰਗ ਬਿਰੰਗਾ।
ਵਿੱਚ ਆਪਾਂ ਨੇ ਪਾਇਆ ਛੋਲੇ, ਆਲੂ, ਸਾਰੇ ਮਸਾਲੇ ਔਰ ਵੈਜੀਟੇਬਲਸ।
ਗੁਰਸਾਹਿਬ ਨੇ ਦੇਖੋ ਸਾਰੀ ਰੈਸਪੀ ਐਨ ਚੰਗੀ ਤਰ੍ਹਾਂ ਸਿੱਖ ਲਈ ਹੁਣ। ਹੁਣ ਆਪਾਂ ਬਣਾਉਣੇ ਆ ਕੁਲਚੇ। ਆਪਾਂ ਨੇ ਲਿੱਤਾ ਕੁਲਚਿਆਂ ਦਾ ਆਹ ਵਾਲਾ ਸਾਈਜ਼। ਆਹ ਸਾਈਜ਼ ਠੀਕ ਰਹਿੰਦਾ, ਵੱਡਾ ਸਾਈਜ਼ ਆ ਫਿਰ ਜ਼ਿਆਦਾ ਵੱਡਾ ਹੋ ਜਾਂਦਾ, ਇਹਦਾ ਟੇਸਟ ਵੀ ਵਧੀਆ ਮੈਨੂੰ ਲੱਗਦਾ। ਸਭ ਤੋਂ ਪਹਿਲਾਂ ਹੁਣ ਆਪਾਂ ਲਾਵਾਂਗੇ ਇਹਦੇ ਅੰਦਰ ਕੱਟ। ਕੱਟ ਲਾ ਕੇ ਪਾਵਾਂਗੇ ਸੌਸ,
ਸੌਸ ਆਪਾਂ ਨੇ ਹੋਰ ਪਾਤੀ, ਹੋਰ ਵਧੀਆ ਟੇਸਟ ਆਊਗਾ। ਹੁਣ ਆਪਾਂ ਐਡ ਮਸਾਲਾ Tasty tasty.
ਵਿੱਚ ਐਡ ਕਰਾਂਗੇ ਮਸਾਲਾ। ਕਿੰਨਾ ਪਿਆਰਾ ਕਲਰ ਆਇਆ ਮਸਾਲੇ ਦਾ।
ਹੁਣ ਆਪਣੇ ਚਮਚੇ ਨਾਲ ਅੰਦਰ ਕਰ ਦੇਣਾ ਸਾਰੇ ਨੂੰ।
ਦੇਖੋ ਇੱਦਾਂ ਆਪਾਂ ਨੇ ਇਹਨੂੰ ਫਿਲ ਕਰ ਲੈਣਾ ਪੂਰਾ। ਇੱਧਰ ਆਪਾਂ ਤਵਾ ਰੱਖਿਆ ਹੋਇਆ ਗਰਮ ਕਰਿਆ ਹੋਇਆ, ਇਹ 'ਤੇ ਆਪਾਂ ਪਾਵਾਂਗੇ ਬਟਰ। ਬਟਰ ਪਾ ਕੇ ਥੋੜ੍ਹਾ ਜਿਹਾ ਇਹਨੂੰ ਕਰਾਂਗੇ ਗਰੀਸ। ਇੱਦਾਂ ਹੀ ਆਪਾਂ ਨੇ ਦੂਜਾ ਬੰਨ ਇਹ ਹੋ ਰਿਹਾ ਤਿਆਰ, ਦੂਜਾ ਵੀ ਕਰ ਲਈਏ।
ਬਟਰ ਲਾ ਕੇ ਆਪਾਂ ਨੇ ਕੁਲਚਿਆਂ ਨੂੰ ਨਾ ਦੋਨੋਂ ਪਾਸੋਂ ਚੰਗੀ ਤਰ੍ਹਾਂ ਰਾੜ ਲੈਣਾ। ਦੇਖੋ ਕਿੰਨਾ ਵਧੀਆ ਕਲਰ ਆਇਆ। ਹੁਣ ਆਪਣੇ ਚੰਗੀ ਤਰ੍ਹਾਂ ਜਿਹੜੇ ਕੁਲਚੇ ਆ ਇਹ ਬਣ ਗਏ। ਹੁਣ ਆਪਾਂ ਗੁਰਸਾਹਿਬ ਸਿੰਘ ਨੂੰ ਕਰਾਉਂਦੇ ਆ ਟੇਸਟ, ਕਿਵੇਂ ਦੇ ਲੱਗਦੇ ਆ ਉਹਨੂੰ।
ਗਾਇਸ, ਹੁਣ ਮੈਂ ਕਰਨ ਲੱਗਿਆ ਟੇਸਟ, ਦੇਖਣਾ ਕਿਹੋ ਜਿਹਾ ਬਣਿਆ ਕੁਲਚਾ।
ਗੁਰਸਾਹਿਬ ਕਰਨ ਲੱਗਿਆ ਹੁਣ, ਦੇਖਣ ਲੱਗਿਆ ਸਵਾਦ ਇਹਦਾ ਕੁਲਚੇ ਦਾ। ਦੱਸ ਕਿਵੇਂ ਦਾ ਬਣਿਆ, ਰੇਹੜੀ ਵਾਲਾ ਹੈਗਾ ਕਿ ਨਹੀਂ?
ਰੇਹੜੀ ਵਾਲੀ ਤੋਂ ਵੀ ਵਧੀਆ।
ਰੇਹੜੀ ਵਾਲੇ ਤੇ ਵੀ ਵਧੀਆ। ਠੀਕ ਹੈ, ਚੱਲ ਤੈਨੂੰ ਪੰਜਾਬ ਵਾਲੀ ਫੀਲਿੰਗ ਹੈ।
ਬੈਸਟ। ਪੰਜਾਬ ਵਾਲੀ ਪੂਰੀ ਫੀਲਿੰਗ ਆ ਗਈ ਹੈ।
ਬੱਚਿਆਂ ਨੂੰ ਚੀਜ਼ ਵਧੀਆ ਲੱਗੇ, ਸਵਾਦ ਲੱਗੇ, ਆਪਾਂ ਨੂੰ ਵੀ ਆਨੰਦ ਆਉਂਦਾ ਚੀਜ਼ ਬਣਾ ਕੇ। ਗੁਰਸਾਹਿਬ ਨੂੰ ਤਾਂ ਪੂਰਾ ਵਧੀਆ ਲੱਗਿਆ ਰੇਹੜੀ ਵਾਲਾ ਕੁਲਚਾ। ਤੁਸੀਂ ਵੀ ਘਰਾਂ ਬਣਾਇਓ, ਖਾਇਓ ਐਦਾਂ ਦੇ ਕੁਲਚੇ ਬਣਾ ਕੇ। ਨਾਲੇ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਜਰੂਰ, ਪੂਰੀ ਵੀਡੀਓ ਦੇਖਿਓ। ਮਿਲਦੇ ਹਾਂ ਫੇਰ ਕਿਸੇ ਹੋਰ ਵੀਡੀਓ 'ਚ। ਸਭ ਦਾ ਬਹੁਤ ਬਹੁਤ ਧੰਨਵਾਦ।
Bye bye
Bye bye.
bye bye.